ਸਤਿ ਸ੍ਰੀ ਅਕਾਲ ਜੀ ਹੋਸ਼ਨਾਕੀਅਲ ਚੱਲ ਅੱਜ ਆਪਾਂ ਗੱਲ ਕਰਨੀਆਂ ਤੁਸੀਂ ਇਹ ਸਕਰੀਨ ਦੇ ਫੋਟੋਆਂ ਦੇਖ ਲਈਆਂ ਹੋਣੀਆਂ ਇੱਕ ਸਾਈਡ ਤੇ ਨੇ ਸਾਡੇ ਪੰਜਾਬ ਦੇ ਸੀਐਮ ਭਵੰਤ ਮਾਨ ਸਿੰਘ ਤੇ ਇੱਕ ਸਾਈਡ ਤੇ ਨੇ ਸਾਡੇ ਭਾਈ ਅਮਲਪਾਲ ਸਿੰਘ ਇਹਨਾਂ ਦੋਨਾਂ ਦਾ ਮੈਂ ਸਤਿਕਾਰ ਕਰਨਾ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਹਨਾਂ ਬਾਰੇ ਬੁਰਾ ਭਲਾ ਬੋਲਾਂ ਪਰ ਕੁਝ ਗੱਲਾਂ ਨੇ ਜਿਹੜੀਆਂ ਕਾਮਯਾ ਜ਼ਰੂਰੀ ਏ ਮੇਰੀ ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਤੁਸੀਂ ਆਪਣੀ رائے ਕਮੈਂਟਾਂ ਵਿੱਚ ਜ਼ਰੂਰ ਦਿਓ ਜੇ ਤੁਹਾਨੂੰ ਸਹੀ ਲੱਗਦੇ ਨੇ ਭਾਈ ਅਮਰਪਾਲ ਸਿੰਘ ਤਾਂ ਏ ਲਿਖ ਕੇ ਕਮੈਂਟ ਕਰਿਓ ਜੇ ਤੁਹਾਨੂੰ ਸਹੀ ਲੱਗਦਾ ਪੰਜਾਬ ਦੇ ਸੀਐਮ ਭਗਨ ਨਾਟਵਾਂ ਤਾਂ ਬੀ ਲਿਖ ਕੇ ਕਮੈਂਟ ਕਰਿਓ ਨੂੰ ਸਾਰਿਆਂ ਨੂੰ ਪਤਾ ਕਿ 2027 ਚ ਇਲੈਕਸ਼ਨ ਹੋਣੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਪਿਤਾ ਜੀ ਨੇ ਉਹਨਾਂ ਨੇ ਵੀ ਐਲਾਨ ਕੀਤਾ ਹੋਇਆ ਕਿ 2027 ਦੀਆਂ ਚੋਣਾਂ 'ਚ ਭਾਈ ਅਮਰਪਾਲ ਸਿੰਘ ਖੇਡ ਲੜਨਗੇ ਚੋਣਾਂ ਇਸ ਵਾਰ ਐਮਐਲਏ ਨਹੀਂ ਇਸ ਵਾਰ ਪੰਜਾਬ ਦੇ ਸੀਐਮ ਦੀਆਂ ਵੋਟਾਂ 'ਚ ਖੜੇ ਹੋਣਗੇ ਜਦੋਂ ਦੀ ਸਰਕਾਰ ਬਣੀ ਨਾ ਉਸ ਤੋਂ ਬਾਅਦ ਪੰਜਾਬ ਦਾ ਹਾਲ ਪਹਿਲੇ ਨਾਲੋਂ ਵੀ ਬੱਦਰ ਹੋ ਗਿਆ ਜਿੱਥੇ ਪਹਿਲਾਂ ਨੋਰਮਲ ਲੜੀਆਂ ਹੁੰਦੀਆਂ ਸੀ ਕਿਸੇ ਦੇ ਸੱਟ ਪੈ ਲੱਗ ਜਾਂਦੀ ਸੀ ਤੇ ਅੱਜ ਦੇ ਟਾਈਮ 'ਚ ਲੜਾਈਆਂ ਸਿੱਤੀ ਪੂਰੀ ਤਮਕ ਪਈਆਂ ਨਸ਼ਾ ਜਿਰਾ ਹੱਦੋਂ ਵੱਧ ਵੱਧ ਹੀ ਜਾਂਦੇ ਚੋਰੀਆਂ ਡਕੈਤੀਆਂ ਇਹਨੀਆਂ ਡੇਲੀ ਹੋਣ ਲੀਆਂ ਗੁਰੂਗ੍ਰਾਮ ਸਭ ਦੀ ਬੇਅਦਬੀ ਸ਼ਰਿਆਮ ਹੋਈ ਕੋਈ ਹੱਲ ਨਹੀਂ ਕਿਸੇ ਨੂੰ ਨੌਕਰੀ ਨਹੀਂ ਮਿਲਦੀ ਸਾਰੇ ਨੌਜਵਾਨ ਬਾਹਰ ਨੂੰ ਭੱਜਣ ਦੇ ਨੇ ਅੱਜ ਦੇ ਟਾਈਮ 'ਚ ਹਰ ਇੱਕ ਮਾਂ ਪਿਓ ਕੋ ਇੱਕ ਇੱਕ ਚਲਾ ਦਾ ਉਹਨੂੰ ਉਹਦਾ ਵੀ ਖਤਰਾ ਬਣਿਆ ਪਿਆ ਕਿ ਦਿਨ ਨਸ਼ੇਤ ਨਾ ਲੱਗ ਜਾਈ ਕਿ ਦਿਨ ਕੋਈ ਗੋਲੀ ਨਾ ਮਾਰ ਦੇ ਇਤਨੀ ਸਰਕਾਰ ਚਾਹਨੀ ਅਸੀਂ ਦੂਜੀ ਗੱਲ ਕਰਾਂਗੇ ਭਾਈ ਅਮਰਪਾਤ ਸਿੰਘ ਦੀ ਜਦੋਂ ਭਾਈ ਅਮਰਪਾਤ ਸਿੰਘ ਪੰਜਾਬ ਚ ਆਏ ਉਹਨਾਂ ਦੇ ਸਟਾਮ ਵਾਲ ਕਟਿੰਗ ਸੀ ਤੇ ਬੜੇ ਲੋਕਾਂ ਨੇ ਇਹ ਨਿਕਲ ਕੀਤੀ ਕਿ ਇਹ ਏਜੰਸੀਆਂ ਦਾ ਬੰਦਾ ਜੀ ਇਹ ਪੰਜਾਬ ਚਾਨਕੇ ਨੇ ਪੰਜਾਬ ਦਾ ਮੌਲ ਖਾਤਮਾ ਇਹ ਮੈਂ ਪੁੱਛਣਾ ਚਾਹਨਾ ਉਹਨਾਂ ਲੋਕਾਂ ਨੂੰ ਕਿ ਜਿਹੜੇ ਮੁੜਿਆਂ ਨੇ ਵਾਲ ਕਟਵਾਏ ਦੇ ਨੇ ਉਹਨਾਂ ਦੇ ਦਿਲ 'ਚ ਪੰਜਾਬ ਲਈ ਦਰਦ ਨਹੀਂ ਆ ਉਹਨਾਂ ਨੂੰ ਆਪਣੀ ਕੌਮ ਦਾ ਦਰਦ ਨਹੀਂ ਆ ਪਰ ਜਿਹੜੇ ਲੋਕ ਗਲਤ ਰਾਹ ਤੇ ਤੁਰ ਪਏ ਨੇ ਜਾਂ ਤੁਰ ਰਹੇ ਨੇ ਉਹਨਾਂ ਵਾਸਤੇ ਇੱਕ ਮਿਸਾਲ ਸੀ ਭਾਈ ਅਮਰਪਾਲ ਸਿੰਘ ਕਿੰਨੀਆਂ ਮਾਵਾਂ ਦੇ ਕਲੇਜ ਨੂੰ ਠੰਡ ਪਈ ਹੋਗੀ ਜਦੋਂ ਉਹਨਾਂ ਦੇ ਬੱਚੇ ਨੇ ਨਸ਼ੇ ਛੱਡ ਕੇ ਸਿੱਖੀ ਦੇ ਰਾਹ 'ਤੇ ਪਈ ਨੂੰ ਆਪਣੀ ਵੋਟ ਦੀ ਕੀਮਤ ਪਤਾ ਹੋਣੀ ਚਾਹੀਦੀ ਸਾਡੀ ਵੋਟ ਦੀ ਕੀਮਤ ਨਾ ਤੇ ਪੈਸਾ ਆ ਨਾ ਤੇ दारू ਦੀਆਂ ਬੋਤਲਾਂ ਨਾ ਤੇ ਕੋਈ ਨਸ਼ਾ ਹੋਰ ਆਪਾਂ ਆਪਣੀ ਵੋਟ ਪਾਈਏ ਉਸ ਇਨਸਾਨ ਨੂੰ ਜਿਹੜਾ ਸਾਡੇ ਲਈ ਪੰਜਾਬ ਲਈ ਤੇ ਸਾਡੀ ਕੌਮ ਲਈ ਸਭ ਤੋਂ ਅੱਗੇ ਹੋ ਕੇ ਲੜਨਾ ਇਹਨਾਂ ਤੇ ਕਿੰਨੂ ਇੰਨਾ ਸ਼ੌਂਕ ਪਿਆ ਕੇ ਆਪਣੀ ਅਸ਼ੋ ਰਾਮ ਦੀ ਜ਼ਿੰਦਗੀ ਸੜ ਕੇ ਟਾਡੇ ਵਾਸਤੇ ਸਾਡੇ ਵਾਸਤੇ ਜੇਲ੍ਹਾਂ 'ਚ ਧੱਕੇ ਖਾਂਦਾ ਹੋਵੇ ਸਾਨੂੰ ਚਾਹੀਦਾ ਸੀਐਮ ਪੰਜਾਬ ਦਾ ਉਹ ਹੋਵੇ ਜਿਹੜਾ ਹਰ ਕਿਸੇ ਨੂੰ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ ਗਰੀਬ ਹੋਵੇ ਚਾਹੇ ਅਮੀਰ ਹੋਵੇ ਸਾਰਿਆਂ ਵੱਲੋਂ ਇੱਕ ਨਜ਼ਰ ਨਾਲ ਦੇਖੇ ਸਾਨੂੰ ਸੀਐਮ ਉਹ ਚਾਹੀਦਾ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਨਾਂ ਦੇ ਜਿੰਨੇ ਵੀ ਜਿਹੜਾ ਵੀ ਮੁਜਰੀਮ ਹੈ ਵੱਧ ਤੋਂ ਵੱਧ ਸਜ਼ਾ ਮਿਲੀ ਕਿ ਜਿਹੜਾ ਅੱਗੇ ਤੋਂ ਆ ਕੇ ਚਾਹੀ ਉਹ ਗੁਰੂ ਗ੍ਰੰਥ ਸਾਹਿਬ ਹੋਵੇ ਚਾਹੀ ਉਹ ਗੀਤਾ ਹੋਵੇ ਚਾਹੀ ਉਹ ਕ੍ਰਾਮ ਹੈ ਕੋਈ ਕਿਸੇ ਵੀ ਧਰਮ ਦਾ ਗ੍ਰੰਥ ਹੋਵੇ ਉਹਦੇ ਨਾਲ ਕੋਈ ਬੇਅਦਵੀ ਨਾ ਹੋਵੇ ਅਸੀਂ ਇਹੋ ਜਿਹਾ ਸੀਮ ਚਾਹਨੇ ਅਸੀਂ ਸੀਮ ਚਾਹਨੇ ਕਿ ਕਿਸੇ ਨਾਲ ੱੱਕਾ ਨਾ ਹੋਵੇ ਅਸੀਂ ਸੀਮ ਚਾਹਨੇ ਕਿਸੇ ਦੀ ਧੀ ਭੈ ਨਾ ਰੇਪ ਨਾ ਹੋਵੇ ਉਹੋ ਜਿਹਾ ਸੀਮ ਚਾਹਨੇ ਕਿ ਜਿਹਦਾ ਖੋਪੇ ਬੰਦਾ ਗਲਤੀ ਕਰਨ ਲੱਗੇ 100 ਵਾਰ ਸੋਚੇ ਕਿ ਜੇ ਮੈਂ ਗਲਤੀ ਕੀਤੀ ਤੇ ਮੈਨੂੰ ਇਹਦੀ ਸਜ਼ਾ ਕੀ ਮਿਲਣੀ ਆਪਣੀ ਇਹ ਹੀ ਸੋਚ ਹੈ ਕਿ ਪਿੰਡਾਂ ਵਿੱਚ ਇੱਕਤਾ ਬਣੀ ਰਹੇ ਪਿਆਰ ਬਣਿਆ ਰਹੇ ਵੰਡੀਆਂ ਨਾ ਪੈਣ ਪਾਰਟੀਆਂਬਾਜ਼ੀਆਂ ਨਾ ਬਣੇ ਸਾਰੇ ਇੱਕੋ ਛਤ ਹੇਠ ਲਿਆਂ ਹਰ ਕਿਸੇ ਨੂੰ ਇੱਕ ਬਰਾਬਰ ਸਮਝਣ ਸਾਰਿਆਂ ਦੇ ਵਧੀਆ ਕੰਮ ਹੋਣ ਹਰ ਇੱਕ ਮਾਪਿਆਂ ਦਾ ਬੱਚਾ ਸਲਾਮਤ ਰਹੇ ਕੋਈ ਨਸ਼ੇਦ ਨਾ ਲੱਗੇ ਸਾਡੇ ਧੀਆਂ ਭੈਣਾਂ ਨੂੰ ਨੌਕਰੀਆਂ ਮਿਲਣ ਰੁਜ਼ਗਾਰ ਮਿਲੇ ਕਿਸੇ ਨੂੰ ਪੰਜਾਬ ਤੋਂ ਬਾਹਰ ਜਾਣ ਦੀ ਲੋੜ ਨਾ ਪਵੇ ਅਸੀਂ ਇਹੋ ਜਿਹਾ ਪੰਜਾਬ ਚਾਹੁੰਦੇ ਆ ਇਹੋ ਜਿਹਾ ਸੀਐਮ ਚਾਹੁੰਦੇ ਆ ਦੁਬਾਰਾ 2027 ਚ ਆਪਣੀਆਂ ਜ਼ਮੀਰਾਂ ਨੂੰ ਜਗਾ ਕੇ ਫਿਰ ਵੋਟ ਪਾ ਜਾਈਏ ਨਸੀਬ ਸਿੰਘਾਂ ਡੁੱਲਿਓ ਪੁੱਤਾਂ ਪਿਛੋਂਾਂ ਡੁੱਲਿਓ 11 1100 ਪਿਛੋਂਾਂ ਡੁੱਲਿਓ ਬਤੀਪ ਦੀਪ ਪਿਛੋਂਾਂ ਡੁੱਲਿਓ ਪ੍ਰਧਾਨ ਗਿਆ ਪਿਛੋਂਾਂ ਡੁੱਲਿਓ ਆਪਣੀ ਅਣਖ ਜਗਾ ਕੇ ਰੱਖਿਓ ਬਸ ਮੇਰੀਆਂ ਇੰਨੀ ਹੈ ਕਿ ਬੇਨਤੀ ਆਪਣਾ ਕਮੈਂਟ ਜ਼ਰੂਰ ਕਰਿਓ ਜੇ ਮੇਰੀਆਂ ਗੱਲਾਂ ਤੁਹਾਨੂੰ ਸਹੀ ਲੱਗੀਆਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਸਤਿ ਸ੍ਰੀ ਅਕਾਲ